ਅੱਪਰ ਬਰੀ ਦੁਆਬ ਕਨਾਲ ਸਿਸਟਮ ਅੰਗਰੇਜ਼ ਦੇ ਵੇਲੇ ਦਾ ਬਣਿਆ, ਜਿਹੜਾ ਸਾਰਾ ਮਾਝੇ ਨੂੰ ਸ਼ਾਹਪੁਰ ਕੰਡੀ ਤੋਂ ਲੈ ਕੇ ਅੱਗੇ ਚੱਲਦਿਆਂ ਹੋਇਆਂ ਪੰਜ ਤੋਂ ਸੱਤ ਤੇ ਸੱਤ ਤੋਂ ਨੌਂ ਅੱਗੇ ਫੀਡਰ ਚੱਲਦੇ ਨੇ, ਸਭਰਾਓ ਬ੍ਰਾਂਚ ਤੋਂ ਲੈ ਕੇ ਤੇ ਅਪਸਟ੍ਰੀਮ ਜਦੋਂ ਤੱਕ ਤੁਸੀਂ ਜਾਈ ਜਾਓ। ਉਹਦੀ ਰੀਮਾਡਲਿੰਗ ਵੀਹ ਸਾਲ ਤੋਂ ਆਪਾਂ ਨਹੀਂ ਹੁੰਦੀ ਸੁਣੀ। ਜੇ ਉਹਦੇ ਵਿੱਚ ਡੀਸਿਲਟਿੰਗ ਨਹੀਂ ਹੋਈ, ਉਹਦੇ 'ਚ ਗਾਰ ਪਈ ਏ, ਕੰਡਿਆਂ ਦੀ ਰਿਪੇਅਰ ਨਹੀਂ ਹੋਈ, ਜਿਹੜੇ ਅੱਗੋਂ ਉਹਦੇ 'ਚੋਂ ਸੂਏ ਨਿਕਲਣ ਦਏ ਨੇ, ਸੂਇਆਂ ਤੋਂ ਅੱਗੇ ਜਿਹੜੇ ਮੋਘੇ ਲੱਗੇ ਨੇ, ਉਹਨਾਂ ਦੀ ਰਿਪੇਅਰ ਨਹੀਂ ਹੋਈ। ਪੰਜਾਬ ਸਰਕਾਰ ਇਹੋ ਹੀ ਅੰਕੜਾ ਪਿਛਲੇ ਵੀਹ ਸਾਲ ਤੋਂ ਕਿਹੜੀ ਚੀਜ਼ ਹੈ ਜਿਹੜੀ ਚੱਲਦੀ ਹੋਵੇ ਤੇ ਉਹਦੀ ਰਿਪੇਅਰ ਨਾ ਹੋਈ ਹੋਵੇ? ਡੰਗੋ ਡੰਗ ਵਾਲਾ ਕੰਮ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਕਿਹੜਾ ਨਵਾਂ ਕਨਾਲ ਸਿਸਟਮ ਡਿਵੈਲਪ ਹੋਇਆ? ਆ ਜਿਹੜਾ ਅ, ਭਾਖੜਾ ਕਨਾਲ ਹੈ, ਮੇਨ ਕਨਾਲ ਚਲੇਗੀ, ਰਾਜਸਥਾਨ ਨੂੰ ਪਾਣੀ ਲੈ ਕੇ ਚਲੇ ਗਈ। ਐਸ ਵਾਈ ਐਲ ਸਾਰੀ ਦੁਨੀਆ ਨੂੰ ਡਿਸਕਸ ਕਰਨ ਦੀ, ਆਪਾਂ ਉਹਦੇ ਵੱਲ ਨਹੀਂ ਜਾਂਦੇ ਕਿਉਂਕਿ ਸਿਵਾਏ ਰੌਲੇ ਰੱਪੇ ਦੇ, ਸਿਆਸੀ ਗੱਲ ਦੇ, ਕੋਈ ਸਹੀ ਫੈਕਟ ਤੇ ਗੱਲ ਨਹੀਂ ਹੋ ਰਹੀ, ਸਿਰਫ ਇੱਕ ਸਿਆਸਤ ਹੋ ਰਹੀ ਹੈ। ਅੱਪਰ ਬਰੀ ਦੁਆਬ ਕਨਾਲ ਸਿਸਟਮ ਤੋਂ ਬਾਅਦ ਜਿਹੜਾ ਅੰਗਰੇਜ਼ ਦੇ ਵੇਲੇ ਦਾ, ਮੈਂ ਤਾਂ ਕਹਿ ਰਿਹਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜੀਆਂ ਫੌਜਾਂ ਸੀਗੀਆਂ, ਬਾਅਦ ਚੋਂ ਡਿਸਬੈਂਡ ਕੀਤੀਆਂ ਅੰਗਰੇਜ਼ਾਂ ਨੇ, ਤੇ ਉਹਨਾਂ ਲਈ ਰੀਹੈਬਿਲਿਟੇਸ਼ਨ ਲਈ ਇਹ ਪ੍ਰਾਈਵੇਟ ਨਹਿਰਾਂ ਦਾ ਸਿਸਟਮ ਖੋਦਿਆ ਗਿਆ ਸੀ, ਜਿਹਨੂੰ ਲੰਡਨ 'ਚ ਬੈਠ ਕੇ ਫਾਈਨੈਂਸ ਕੀਤਾ। ਉਹਨਾਂ ਨੇ ਆਪਣੀ ਰਿਕਵਰੀ ਕਰ ਲਈ ਕਿਉਂਕਿ ਉਹਨਾਂ ਨੂੰ ਦਿਸਦਾ ਸੀਗਾ ਕਿ ਇਹਦੇ ਚੋਂ ਮਾਲੀਆ ਇਕੱਠਾ ਕੀਤਾ ਜਾ ਰਿਹਾ। ਪਿਛਲੇ ਵੀਹ ਸਾਲ ਦੇ ਵਿੱਚ ਦੱਸ ਦੇਣ ਕਿੰਨੀਆਂ ਨਹਿਰਾਂ, ਕੱਸੀਆਂ, ਖਾਲੇ ਤੇ ਮੋਘੇ ਠੀਕ ਹੋਏ ਨੇ।